ਮਹੀਨਾ ਜਿਹੜਾ ਆ, ਮੈਂ ਇਹਨਾਂ ਟਿੱਪਰ ਟਰਾਲੀਆਂ ਦੀ ਜਿਹੜੀ ਆ ਓਵਰਲੋਡਡ ਦੀ ਔਰ ਨੋ ਐਂਟਰੀ ਦੇ ਵਿੱਚ ਐਂਟਰੀ ਕਰਦੀ ਹੁੰਦੀ ਆ, ਉਹਦੀ ਮੈਂ ਵੀਡੀਓ ਜਿਹੜੀ ਆ ਉਹ ਪਾਉਂਦਾ ਰਿਹਾ। ਸੋ ਇਹ ਜਿਹੜੀ ਆ ਇਹ ਮੌਤ ਬਣ ਕੇ ਘੁੰਮ ਰਹੇ ਆ ਸ਼ਹਿਰ ਦੇ ਵਿੱਚ।
ਵਰੁਣ ਭਾਈ, ਇੱਦਾਂ ਖੜਾ ਕਰ ਸਕਦੇ ਨੇ ਸੜਕ ਤੇ?
ਪਿਛਲੇ ਦਿਨਾਂ ਵਿੱਚ ਵੀ ਜਿਹੜਾ ਆ ਇੱਕ ਜਿਹੜਾ ਆ ਇੱਕ ਪਿਓ ਪੁੱਤ ਦੀ ਜਿਹੜੀ ਮੌਤ ਹੋਈ ਆ, ਉਹਨਾਂ ਦੇ ਘਰ ਮੈਰਿਜ ਸੀਗੀ, ਉਹ ਸਬਜ਼ੀ ਲੈਣ ਆਏ ਸੀਗੇ। ਮੇਰੀ ਗੱਲ ਸੁਣੋ, ਜਦੋਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ, ਜਿਹੜੇ ਲੋਕ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਚੱਕਦੇ ਨਾ, ਫਿਰ ਉਹ ਲਾਸ਼ਾਂ ਹੀ ਚੱਕਦੇ ਹੁੰਦੇ ਆ। ਸੋ ਅਸੀਂ ਜਿਹੜੀਆਂ ਆ ਉਹ ਲਾਸ਼ਾਂ ਤਾਂ ਚੱਕਦੇ ਆ, ਪਰ ਇਹਨਾਂ ਲਾਸ਼ਾਂ ਨੂੰ ਮਰਨ ਤੋਂ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕਰਦੇ ਹੈਗੇ। ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਜੇ ਕਿਸੇ ਦੀ ਗੱਡੀ ਜਿਹੜੀ ਆ ਉਹ ਨਜਾਇਜ਼ ਪਾਰਕਿੰਗ ਦੇ ਵਿੱਚ ਰੋਡ ਦੇ ਉੱਤੇ ਖੜੀ ਹੋਵੇ ਤਾਂ ਉਹਨੂੰ ਉਸੇ ਟਾਈਮ ਚੱਕ ਕੇ ਲੈ ਜਾਂਦਾ, ਪਰ ਇਹ ਜਿਹੜੇ ਟਿੱਪਰ ਆ, ਟਰਾਲੀਆਂ ਆ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ, ਔਰ ਖਾਸ ਕਰਕੇ ਜਿਹੜੀਆਂ ਇੱਟਾਂ ਦੇ ਨਾਲ ਭਰੀਆਂ ਟਰਾਲੀਆਂ ਜਿਹੜੀਆਂ ਆ, ਉਹ ਇੱਕ ਟਰਾਲੀ ਦੇ ਉੱਤੇ ਸੱਤ ਸੱਤ ਹਜ਼ਾਰ ਇੱਟ ਲੱਦੀ ਹੋਈ ਆ ਔਰ ਉਹ ਓਵਰ ਕੰਟਰੋਲ ਆ। ਔਰ ਗੁਰੂ ਰਵ- ਆਪਣੇ ਸਤਿਗੁਰੂ ਕਬੀਰ ਚੌਂਕ ਤੋਂ ਅੱਗੇ ਆ ਕੇ ਜਿਹੜਾ ਮਾਡਲ ਹਾਊਸ ਨੂੰ ਰੋਡ ਜਾਂਦਾ ਸਿਧਾਰਥ ਨਗਰ ਵਾਲਾ, ਉਸ ਰੋਡ ਦੇ ਉੱਤੇ ਤਾਂ ਮੈਂ ਕਹਿੰਦਾ ਬੇਖੌਫ ਸਾਰਾ ਦਿਨ ਜਿਹੜਾ ਆ ਉਹਨੂੰ।
ਅੱਜ ਤੁਹਾਨੂੰ ਜਿਸ ਤਰ੍ਹਾਂ ਪਤਾ ਇੱਥੇ ਟਿੱਪਰ ਖੜੇ ਹੋ, ਤਿੰਨ ਚਾਰ ਟਿੱਪਰ ਡੇਲੀ ਖੜੇ ਹੁੰਦੇ ਆ। ਕਈ ਵਾਰ ਇਹਨਾਂ ਨਾਲ ਹਾਦਸਾ ਵੀ ਇੱਥੇ ਹੋ ਚੁੱਕਿਆ ਆ। ਨਾਲ ਹੀ ਜਿਹੜਾ ਨਾਕਾ ਲੱਗਦਾ ਆ, ਪੁਲਿਸ ਪ੍ਰਸ਼ਾਸਨ ਕੋਈ ਵੀ ਇੱਥੇ ਮੋਟਰਸਾਈਕਲ ਤੇ ਬਿਨਾਂ ਹੈਲਮਟ ਤੋਂ ਲੰਘਦਾ ਜਾਂ ਕੁਛ ਪੇਪਰ ਨਹੀਂ, ਉਹਨਾਂ ਨੂੰ ਰੋਕ ਕੇ ਚਲਾਨ ਕਰਦੀ ਆ। ਕਿਉਂ ਪੁਲਿਸ ਪ੍ਰਸ਼ਾਸਨ ਇਹ ਨਹੀਂ ਦੀਦਾ ਜਿਹੜੇ ਇੱਥੇ ਨੋ ਪਾਰਕਿੰਗ 'ਚ ਟਿੱਪਰ ਖੜੇ, ਇਹਨਾਂ ਦਾ ਚਲਾਨ ਕੱਟਣਾ ਜਾਂ ਇਹਨਾਂ ਦਾ ਕਾਰਵਾਈ ਬਣਦੀ ਜ਼ਰੂਰੀ ਨਹੀਂ ਆ?
ਪ੍ਰਸ਼ਾਸਨ ਪ੍ਰਸ਼ਾਸਨ ਸਿਰਫ ਜਿਹੜਾ ਆ ਉਹ ਆਪਣੀ ਡਿਊਟੀ ਚਲਾਨ ਕੱਟਣ ਤੱਕ ਸਮਝਦਾ ਆ।
ਹੂੰ
ਅੱਜ ਤੁਸੀਂ ਦੇਖੋ ਜਿਹੜਾ ਇਹਨਾਂ ਨੇ ਇੱਕ ਨਵਾਂ ਕਾਨੂੰਨ ਆ ਗਿਆ ਕਿ ਅਠਾਰਾਂ ਸਾਲ ਤੋਂ ਘੱਟ ਜਿਹੜਾ ਆ ਉਹ ਬੱਚਾ ਫੜਿਆ ਜਾਊਗਾ ਤਾਂ ਉਹਦੇ ਜਿਹੜਾ ਪੱਚੀ ਤੋਂ ਤੀਹ ਹਜ਼ਾਰ ਜੁਰਮਾਨਾ ਹੋਊਗਾ ਔਰ ਉਹਦੇ ਮਾਪੇ ਨੂੰ ਜਿਹੜੀ ਤਿੰਨ ਸਾਲ ਦੀ ਸਜ਼ਾ ਹੋਊਗੀ, ਜਾਂ ਉਹ ਜੇ ਕਿਸੇ ਵਾਹਨ ਕਿਸੇ ਦਾ ਵਾਹਨ ਮੰਗ ਕੇ ਲਿਆਇਆ ਹੋਊਗਾ ਤੇ ਉਹਨੂੰ ਸਜ਼ਾ ਹੋਊਗੀ।
ਹੂੰ ਤਿੰਨ ਸਾਲ ਦੀ।
ਪ੍ਰਸ਼ਾਸਨ ਸਿਰਫ ਆਪਣੀ ਜ਼ਿੰਮੇਵਾਰੀ ਇੰਨੀ ਕੁ ਸਮਝਦਾ ਆ। ਬਾਕੀ ਪ੍ਰਸ਼ਾਸਨ ਨੂੰ ਜਿਹੜਾ ਆ ਇਹ ਟਿੱਪਰ ਟਰਾਲੀਆਂ ਜਾਂ ਤਾਂ ਉੱਪਰੋਂ ਕਿਸੇ ਮੰਤਰੀ ਦਾ ਆਰਡਰ ਆ ਵੀ ਇਹਨਾਂ ਨੂੰ ਰੋਕਣਾ ਨਹੀਂ ਹੈਗਾ, ਜਾਂ ਕਿਸੇ ਵੱਡੇ ਟਰਾਂਸਪੋਰਟਰ ਦਾ ਆਰਡਰ ਆ, ਕਿਉਂਕਿ ਵੱਡੇ ਵੱਡੇ ਜਿਹੜੇ ਟਰਾਂਸਪੋਰਟਰ ਆ ਉਹ ਭਗਵੰਤ ਮਾਨ ਜੀ ਦੇ ਨਾਲ, ਉਹਨਾਂ ਦੀ ਵਾਈਫ ਦੇ ਨਾਲ ਔਰ ਇਹਨਾਂ ਦੇ ਮਿਨਿਸਟਰਾਂ ਦੇ ਨਾਲ ਇੱਥੇ ਜਿਹੜਾ ਆ ਉਹ ਸਟੇਜਾਂ ਸ਼ੇਅਰ ਕਰਦੇ ਰਹੇ ਆ। ਸੋ।
ਬਿਲਕੁਲ, ਤੁਸੀਂ ਜਿਹੜੇ